last go सत <laughs> शा

ਇਹ ਅਜਿਹੇ ਮੇਲਾ ਉਸ ਸਮਾਂ ਸੁਣਨ ਤੇ ਇਹ ਜੀ ਸਾਡੇ ਪਿੰਡ ਵੱਲੋਂ ਜੀ ਸ਼ਹੀਦ ਭਾਈ ਬੋੜੂ ਜੀ ਦੀ ਯਾਦ ਵਿੱਚ ਜਿਨ੍ਹਾਂ ਦੇ ਨਾਮ ਤੇ ਸਾਡੇ ਪਿੰਡ ਦਾ ਨਾਮ ਹੈ ਜੀ ਉਹਨਾਂ ਦੀ ਯਾਦ ਵਿੱਚ ਕਿੰਨੀ ਹਾੜੇ 15 15 ਹਾੜ ਨੂੰ ਜੀ ਹਰ ਸਾਲ ਮਨਾਇਆ ਜਾਂਦਾ ਜੀ ਸਮੂਹ ਪੰਚਾਇਤ ਵੱਲੋਂ ਜੀ ਸਮੂਹ ਪਿੰਡ ਦੇ ਨਿਵਾਸੀਆਂ ਵੱਲੋਂ ਜੀ ਬੜੀ ਸ਼ਰਧਾ ਤੇ ਧੁੰਮਤਾਂ ਨਾਲ ਮਨਾਇਆ ਜਾ ਰਿਹਾ ਜੀ ਤੁਸੀਂ ਵੇਖ ਰਹੇ ਹੋ ਕਿ ਕਿੰਨਾ ਇਕੱਠ ਹੋਇਆ ਜੀ ਕਿੰਨੇ ਸਾਲ ਹੋ ਗਏ ਲਗਾਤਾਰ ਇਸ ਮੇਲੇ ਕਿੰਨਾਂ ਕੱਤ ਕਰ ਮਾਈ ਤੇ ਜਿਸ ਤਰ੍ਹਾਂ ਸੰਗਤ ਆ ਸੰਗਤ ਕਿੰਨੀ ਕੋ ਮਹਾਨ ਆ ਜਾਂਦੀ ਹੈ ਸੰਗਤਾਂ ਦੇ ਵਿੱਚ ਹਰ ਸਾਲ ਵੇਖਿਆ ਜਾਵੇ ਨੇ ਸੰਗਤ ਚ ਵਾਤਾ ਹੋ ਰਿਹਾ ਜੀ ਇਹ ਪਿੰਡਾਂ ਪਿੰਡ ਦੇ ਵਾਲੇ ਤੇ ਆਉਂਦੇ ਆਉਂਦੇ ਆ ਜਿੱਥੇ ਸਾਡੀਆਂ ਧੀਆਂ ਵਿਆਹੀਆਂ ਜੀ ਉਹਨਾਂ ਦੇ ਵੀ ਕਾਜ ਸਹੁਰਿਆਂ ਚੋਂ ਜੀ ਤੂਦਰਾਟਿਓ ਜੀ ਦਿੱਲੀ ਦਾਖ ਤੋਂ ਸੰਗਤ ਉੱਪਰ ਜਿਹੜੇ ਸੰਗਤ ਆ ਰਹੀ ਆ ਉਹਦੇ ਵਾਸਤੇ ਕੀ ਕੀ ਬੰਦੋਬਸਤ ਹੁੰਦੇ ਨੇ ਵੇਖੋ ਜੀ ਸਾਰਾ ਪਿੰਡ ਹੀ ਕੋਸ਼ ਦਿਨਾਂ ਤੋਂ ਲੱਗਾ ਜੀ ਸਮੁੱਚੇ ਬਾਜ਼ਾਰ ਸਾਫ਼ ਕੀਤੇ ਜਾਂਦੇ ਆ ਜਿੱ디 ਜਿੱਥੇ ਘਮੂੜੇ ਲੱਗਦੇ ਆ ਜੀ ਪੂਰਾ ਪ੍ਰਬੰਧ ਕੀਤਾ ਜਾਂਦਾ ਜੀ ਹਰ ਤਰੀਕੇ ਨਾਲ ਜਿੱਦਾਂ ਸਾਰਾ ਪਿੰਡ ਵੱਲੋਂ ਹੀ ਬਰ ਨਾਲ ਮਿਲ ਕੇ ਜੀ ਇਸ ਦਾ ਪ੍ਰਬੰਧ ਕੀਤਾ ਜਾ ਰਿਹਾ ਹੀ ਤੇ ਸਮੂਹ ਪੰਚਾਇਤ ਬਾਕੀ ਨਾ ਕਰਨ ਵਾਲੇ ਵੀ بڑے ਚਿਹਰ ਤੋਂ ਹੀ ਨਾ ਬੜੀ ਧੂਮ ਧਾਮ ਨਾਲ ਇਸ ਨੂੰ ਬਣਾਉਂਦੇ ਆ